ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਅਤੇ ਕੈਂਟੋਨਮੈਂਟ ਬੋਰਡ Jalandhਰ ਕੈਂਟ ਵਿੱਚ 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਬਹੁਤ ਹੀ ਸ਼ਾਨਦਾਰ ਢੰਗ ਨਾਲ ਮਨਾਇਆ ਗਿਆ। ਜ਼ਿਕਰਯੋਗ ਹੈ ਕਿ 11ਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਸੰਬੰਧ ਵਿੱਚ ਇਹ ਯੋਗ ਕੈਂਪ 15 ਜੂਨ ਤੋਂ 21 ਜੂਨ ਤੱਕ ਸਵੇਰੇ 6 ਤੋਂ 7 ਵਜੇ ਤੱਕ ਜਵਾਹਰ ਪਾਰਕ ਵਿਖੇ ਲਗਾਇਆ ਗਿਆ ਸੀ। ਇੱਥੇ ਸਵਾਮੀ ਸੱਜਨਾਨੰਦ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਦੇ ਸੰਸਥਾਪਕ ਗੁਰੂਦੇਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੇ ਸ਼ਿਸ਼ ਯੋਗਾਚਾਰਿਆ ਸਵਾਮੀ ਅਸ਼ਵਨੀ ਆਨੰਦ ਜੀ ਵੱਲੋਂ ਹਰ ਰੋਜ਼ ਯੋਗ ਅਭਿਆਸ ਅਤੇ ਪ੍ਰਾਣਾਯਾਮ ਸਿਖਾਇਆ ਗਿਆ। ਉਹਨਾਂ ਨੇ ਬੜੀ ਚੰਗੀ ਤਰ੍ਹਾਂ ਦੱਸਿਆ ਕਿ ਕਮਰ ਦਰਦ, ਗਰਦਨ ਦਰਦ, ਸਿਰ ਦਰਦ, ਅੱਖਾਂ ਦੀਆਂ ਸਮੱਸਿਆਵਾਂ, ਥਾਇਰਾਇਡ, ਖੂਨ ਦੀ ਕਮੀ ਆਦਿ ਬਿਮਾਰੀਆਂ ਨੂੰ ਯੋਗ, ਪ੍ਰਾਣਾਯਾਮ ਅਤੇ ਆਯੁਰਵੇਦ ਦੀ ਮਦਦ ਦੇ ਨਾਲ ਕਿਵੇਂ ਠੀਕ ਕੀਤਾ ਜਾ ਸਕਦਾ ਹੈ।
ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਅਤੇ ਕੈਂਟੋਨਮੈਂਟ ਬੋਰਡ ਦੇ ਵੱਲੋਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਸੰਦਰਭ ਦੇ ਅੰਦਰ ਜਵਾਹਰ ਪਾਰਕ, Jalandhਰ ਕੈਂਟ ਦੇ ਵਿੱਚ 15 ਜੂਨ ਤੋਂ ਯੋਗ ਸ਼ਿਵਿਰ ਸ਼ੁਰੂ ਕੀਤਾ ਗਿਆ ਸੀ। ਅੱਜ 21 ਜੂਨ ਅੰਤਰਰਾਸ਼ਟਰੀ ਯੋਗ ਦਿਵਸ ਦੇ ਸੰਦਰਭ 'ਚ ਬੜੇ ਹੀ ਵੱਡੇ ਪੱਧਰ ਤੇ ਯੋਗ ਸ਼ਿਵਿਰ ਦਾ ਆਯੋਜਨ ਹੋਇਆ। ਕੈਂਟੋਨਮੈਂਟ ਬੋਰਡ ਦੇ ਨਾਲ ਹੋਰ ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ, ਸਕੂਲ ਕਾਲਜਸ ਦੇ ਸਟੂਡੈਂਟਸ ਪਹੁੰਚੇ। ਜਿਹੜੀ ਦੀਵਾਨਗੀ ਪ੍ਰੇਮ ਯੋਗ ਦੇ ਪ੍ਰਤੀ ਦੇਖਣ ਨੂੰ ਮਿਲੀ ਹੈ, ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ, ਇਹ ਸਾਡੇ ਦੇਸ਼ ਲਈ ਸ਼ਲਾਘਾਯੋਗ ਹੈ। ਔਰ ਅੱਜ ਇਹ ਯੋਗ ਸ਼ਿਵਿਰ ਸੰਪੰਨ ਹੋ ਗਿਆ ਹੈ। ਅੰਤਰਰਾਸ਼ਟਰੀ ਯੋਗ ਦਿਵਸ ਦੇ ਨਾਲ ਹੀ ਯੋਗਾਚਾਰਿਆ ਸਵਾਮੀ ਅਸ਼ਵਨੀ ਆਨੰਦ ਜੀ ਨੇ ਬਹੁਤ ਸਾਰੇ ਯੋਗ ਆਸਨ ਸਿਖਾਏ, ਪ੍ਰਾਣਾਯਾਮ ਦੇ ਬਾਰੇ ਦੱਸਿਆ, ਖਾਣ ਪੀਣ ਦੇ ਬਾਰੇ ਦੱਸਿਆ ਔਰ ਆਯੁਰਵੇਦ ਕੈਂਪ ਵੀ ਲਗਾਇਆ ਗਿਆ, ਨਾੜੀ ਪ੍ਰੀਖਣ ਵੀ ਹੋਇਆ ਔਰ ਬਹੁਤ ਹੀ ਲੋਕਾਂ ਨੇ ਚਾਅ ਦੇ ਨਾਲ ਯੋਗ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਅਸੀਂ ਸਫਲਤਾ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਵਿਸ਼ਵ ਵਾਸੀਆਂ ਨੂੰ, Jalandhਰ ਕੈਂਟ ਅਤੇ Jalandhਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ, ਸਵਾਮੀ ਸੱਜਨਾਨੰਦ ਮੇਰਾ ਨਾਮ ਹੈ, ਤਾਂ ਮੈਂ ਸੰਸਥਾਨ ਵੱਲੋਂ, ਜਿਸ ਦੇ ਸੰਸਥਾਪਕ ਸੰਚਾਲਕ ਗੁਰੂਦੇਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਨੇ, ਮੈਂ ਸੰਸਥਾਨ ਵੱਲੋਂ ਬਹੁਤ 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 ਵਧਾਈਆਂ ਦਿੰਨਾ, ਬਹੁਤ ਹੀ ਸ਼ੁਭ ਕਾਮਨਾਵਾਂ ਦਿੰਨਾ। ਯੋਗ ਕਰਦੇ ਰਹੋ ਤੇ ਨਿਰੋਗ ਰਹਿੰਦੇ ਰਹੋ। ਧੰਨਵਾਦ।
ਔਰ ਅੱਜ ਇੱਥੇ ਸਿੱਧਾ ਪ੍ਰਸਾਰਣ ਵੀ ਵਿਸ਼ਾਖਾਪਟਨਮ ਤੋਂ ਦਿਖਾਇਆ ਗਿਆ, ਜਿੱਥੇ ਪ੍ਰਧਾਨ ਮੰਤਰੀ ਆਪ ਗਏ ਸੀ, ਉਹਨਾਂ ਦਾ ਸੰਬੋਧਨ ਵੀ ਲਾਈਵ ਦਿਖਾਇਆ ਗਿਆ ਸੀ।
ਉਹਨਾਂ ਦੇ ਸੰਬੋਧਨ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਯੋਗ ਜਿਹੜੀ ਸਾਡੀ ਪ੍ਰਾਚੀਨ ਪੁਰਾਤਨ ਪੱਧਤੀ ਹੈ, ਯੋਗ ਕਰੀਏ। ਔਰ ਉਹਨਾਂ ਨੇ ਜੋ ਯੋਗ ਨੂੰ ਪੂਰੇ ਵਿਸ਼ਵ ਦੇ ਵਿੱਚ ਪਹੁੰਚਾਇਆ ਹੈ ਔਰ ਉਹ ਵਿਸ਼ਵ ਜਿਹੜਾ ਹੈ ਉਹ ਯੋਗ ਨੂੰ ਅਪਣਾ ਰਿਹਾ ਹੈ, ਇਹ ਬੜਾ ਹੀ ਸਾਡੇ ਦੇਸ਼ ਵਾਸੀਆਂ ਲਈ ਗਰਵ ਦੀ ਗੱਲ ਹੈ। ਔਰ ਉਹੀ ਯੋਗ ਨੂੰ ਜਨ ਜਨ ਤੱਕ ਫੈਲਾਉਣ ਦਾ ਕੰਮ ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਦਾ ਆਰੋਗਿਆ ਪ੍ਰਕਲਪ ਕਰ ਰਿਹਾ ਹੈ। ਧੰਨਵਾਦ।
ਇਸ ਮੌਕੇ ਡਿਫੈਂਸ ਅਸਟੇਟ ਅਫਸਰ ਬ੍ਰਿਗੇਡੀਅਰ ਸੁਨੀਲ ਸ਼ੌਲ, ਕੈਂਟ ਦੇ ਸੀਈਓ ਓਮਪਾਲ ਸਿੰਘ, ਮਹੇਸ਼ ਗੁਪਤਾ, ਅਜੀਤ ਸਮਾਚਾਰ ਦੇ ਸੰਪਾਦਕ ਵਿਕਾਸ ਸਚਦੇਵਾ, ਸਾਧਵੀ ਪਲਵੀ ਭਾਰਤੀ ਜੀ ਅਤੇ ਸਾਧਵੀ ਰੀਟਾ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ।
मैं brigadier Sunil Saul, president cantonment board और Jalandhar सब एरिया कमांडर। पहले तो Jalandhar निवासियों और ख़ास करके कैंट बोर्ड, कैंट के निवासियों को इस योग दिवस पर बहुत बहुत शुभकामनाएं देना चाहता हूं। खुशहाल रहें, हेल्दी रहें और जो भी करें अच्छे से करें। और इस उपलक्ष्य में मैं मीडिया का स्पेशली थैंकफुल हूँ, जिन्होंने इस अवेयरनेस को चारों तरफ फैलाने में हमारी मदद करी।
और यहाँ पे इनिशिएटिव भी लिया गया है, जो सीधा प्रसारण प्रधानमंत्री जी का कराया किया, उनका भाषण भी यहाँ पे सुना, उसके बारे में।
आज प्रधानमंत्री जी ने yoga की अवेयरनेस के साथ साथ हमें मी टू we की जर्नी के बारे में भी बताया और उन्होंने ये बोला कि हेल्थ सबसे इम्पोर्टेंट एस्पेक्ट है और अगर हम हेल्दी रहेंगे तो देश की तरक्की, देश के विकास में अच्छे से भागीदार हो सकेंगे।